ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਲਾਈਕ ਅੱਜ ਕੱਲ੍ਹ ਕੀ ਕਹਿ ਰਹੇ ਨੇ ਕਿ ਸਰਕਾਰੀ ਸਕੂਲ ਦੇ ਵਿੱਚ ਸਟੱਡੀ ਨਹੀਂ ਹੈ, ਕਿ ਪ੍ਰਾਈਵੇਟ ਦੇ ਵਿੱਚ ਜ਼ਿਆਦਾ ਹੈ, ਬਟ ਅੱਜ ਕੱਲ੍ਹ ਇੰਨੇ ਮਤਲਬ ਐਜੂਕੇਟਿਡ ਟੀਚਰਸ ਸਰਕਾਰੀ ਸਕੂਲ ਦੇ ਵਿੱਚ ਨੇ, I think ਓਨੇ ਪ੍ਰਾਈਵੇਟ ਦੇ ਵਿੱਚ ਵੀ ਨਹੀਂ ਹੋਣੇ, ਤੇ ਉਹ ਇੰਨਾ ਵਧੀਆ ਪੜ੍ਹਾ ਰਹੇ ਨੇ ਕਿ ਇਸ ਕਰਕੇ ਮੈਂ ਅੱਜ ਇਸ ਰੈਂਕ ਤੇ ਹਾਂ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ, ਮੇਰੀ ਬੇਟੀ ਨੇ ਜੋ ਅੱਜ ਸਾਨੂੰ ਇਸ ਮੁਕਾਮ ਤੇ ਪਹੁੰਚਾਇਆ, ਮੇਰੀ ਬੇਟੀ ਖੁਦ ਸਟੱਡੀ ਇੰਨੀ ਕਰਕੇ ਇਸ ਮੁਕਾਮ ਤੇ ਪਹੁੰਚੀ ਆ। ਗੁੱਡ ਲੱਕ ਹੈ ਮੇਰੀ ਬੱਚੀ ਇਸ ਦਿਨ।
ਤੇ ਮੈਰਿਟ ਲਿਸਟ ਜਦੋਂ ਆਣੀ ਸੀ, ਉਦੋਂ ਮੈਨੂੰ ਸਕੂਲ ਤੋਂ ਬਾਅਦ ਹੀ ਪਤਾ ਲੱਗਾ। ਲਾਈਕ ਮੈਂ ਸਕੂਲ ਤੋਂ ਆਈ ਹਾਂ ਤੇ ਮੈਸੇਜ ਆਇਆ ਹੋਇਆ ਸੀ, ਸਾਰੇ ਘਰ ਹੀ ਸੀ ਉਸ ਟਾਈਮ, ਮਤਲਬ ਫਿਰ ਮੈਂ ਸਾਰਿਆਂ ਨੂੰ ਦੱਸਿਆ, ਨਾਲ ਹੀ ਫੋਨ, ਲਾਈਕ ਫੋਨ ਤੇ ਫੋਨ, ਫੋਨ ਤੇ ਫੋਨ।
ਜੀ
ਉਸ ਟਾਈਮ ਬਹੁਤ ਮੇਰੇ ਲਈ ਯਾਦਗਾਰ ਮੋਮੈਂਟ। ਉਹ ਮੋਮੈਂਟ ਤਾਂ ਲਾਈਕ ਮੈਂ ਐਕਸਪਲੇਨ ਨਹੀਂ ਕਰ ਸਕਦੀ ਕਿ ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਮੈਂ ਉਹਦੇ ਲਈ ਵਰਡਸ ਹੀ ਹੈ ਨਹੀਂ ਕਿ ਉਹ ਮੋਮੈਂਟ ਮੇਰੇ ਲਈ ਸਭ ਤੋਂ ਜ਼ਿਆਦਾ ਯਾਦਗਾਰ ਹੈ ਇਸ ਮੇਰੀ ਲਾਈਫ ਦੇ ਵਿੱਚ।
ਜੀ।
ਦੇਖੋ, ਪੜ੍ਹ ਕੇ ਕੁਛ ਆਪਾਂ ਕਰ ਸਕਦੇ ਹਾਂ, ਪੜ੍ਹ ਕੇ ਕੁਛ ਅਚੀਵ ਕਰ ਸਕਦੇ ਹਾਂ, ਅਦਰਵਾਈਜ਼ ਤਾਂ ਆਪਾਂ ਰੀਲਸ ਵਗੈਰਾ ਦੇਖਦੇ ਵੀ ਹਾਂ, ਬਣਾਉਂਦੇ ਵੀ ਆ ਬਹੁਤ ਸਾਰੇ, ਤੇ ਲਾਈਕ ਇਹਨਾਂ ਨੇ ਕੁਛ ਨਹੀਂ ਦੇਣਾ ਗਾ। ਜਦ ਆਪਾਂ ਪੜਾਂਗੇ, ਕਿਸੇ ਮਤਲਬ ਪੋਜੀਸ਼ਨ ਤੇ ਪਹੁੰਚਾਂਗੇ, ਤਾਂ ਉਹ ਮੋਮੈਂਟ ਐਡਾ ਵੱਡਾ ਹੋਊਗਾ ਕਿ ਲਾਈਕ ਇਹ ਰੀਲਸ ਵਗੈਰਾ ਸਭ ਪਿੱਛੇ ਰਹਿ ਜਾਣਗੇ।
ਪਰ ਸਰ, ਉਹ ਉਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਹਾਂ, ਥੋੜਾ ਮਾਈਂਡ ਸੈਟ ਹੈ ਲੋਕਾਂ ਦਾ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੁੰਦੀ ਹੈਗੀ, ਪਰ ਇਹਦੇ ਵਿੱਚ ਇਹ ਹੈਗਾ ਕਿ ਅੱਜ ਦੀ ਸਰਕਾਰ ਨੇ ਵੀ ਉਪਰਾਲਾ ਕੀਤਾ ਆ ਕਿ ਸਕੂਲਾਂ ਨੂੰ ਬਹੁਤ ਬਿਹਤਰ ਬਣਾਇਆ ਹੋਇਆ ਆ, ਟੀਚਰਸ ਵਧੀਆ ਹੈਗੇ ਨੇ ਔਰ ਵਧੀਆ ਐਜੂਕੇਸ਼ਨ ਦਿੰਦੇ ਹੈਗੇ ਆ ਬੱਚਿਆਂ ਨੂੰ, ਤੇ ਬੱਚਾ ਅੱਜ ਤੁਹਾਡੇ ਸਾਹਮਣੇ ਉਦਾਹਰਨ ਤੌਰ ਤੇ ਬੈਠਾ ਹੋਇਆ ਹੈ।
ਹਰ ਇੱਕ ਮਾਤਾ ਪਿਤਾ ਨੂੰ ਇੱਕ ਬਹੁਤ ਉਮੀਦ ਹੁੰਦੀ ਹੈ ਕਿ ਸਾਡਾ ਬੱਚਾ ਜਾਂ ਲੜਕੀ ਜਾਂ ਲੜਕਾ ਐਸਾ ਮੁਕਾਮ ਹਾਸਲ ਕਰੇ ਕਿ ਸਾਡਾ ਜਿਹੜਾ ਨਾਮ ਰੋਸ਼ਨ ਹੋਵੇ, ਤੇ ਐਸੀ ਹੀ ਲੜਕੀ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਜਿਹਨੇ ਆਪਣੇ ਮਾਪੇ ਦਾ ਨਾਮ ਬਹੁਤ ਉੱਚਾ ਕੀਤਾ ਤੇ ਰੋਸ਼ਨ ਕੀਤਾ। ਐਸੀ ਲੜਕੀ ਦੇ ਨਾਲ ਅੱਜ ਗੱਲਬਾਤ ਕਰਨ ਅਸੀਂ ਆਏ ਹਾਂ ਤੇ ਅੱਜ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕੀ ਨਾਮ ਆਪਣਾ?
ਜੈਸਿਕਾ।
ਮੈਮ, ਕਿਵੇਂ ਦਾ ਲੱਗ ਰਿਹਾ ਤੁਸੀਂ ਪਹਿਲਾ ਸਥਾਨ ਹਾਸਲ ਕੀਤਾ ਵਾ, ਕਿਵੇਂ ਦਾ ਲੱਗ ਰਿਹਾ ਸਾਰਾ?
Very very good.
ਕੀ ਕਹਿਣਾ ਚਾਹੁੰਦੇ ਹੋ ਮਾਪੇ ਨੂੰ? ਜਦੋਂ ਤੁਸੀਂ ਆਪਣੇ ਮਾਪਿਆਂ ਨੂੰ ਦੱਸਿਆ, ਕਿਵੇਂ ਦਾ ਸਾਰਾ ਮਾਹੌਲ ਸੀਗਾ ਉਦੋਂ, ਸਾਨੂੰ ਦੱਸੋ ਸਾਰਾ।
ਐਕਚੁਅਲੀ ਜਦੋਂ ਲਾਈਕ ਦੋ ਵਜੇ ਸਾਨੂੰ ਸਕੂਲ ਤੋਂ ਛੁੱਟੀ ਹੁੰਦੀ ਆ, ਉਸ ਤੋਂ ਬਾਅਦ ਰਿਜ਼ਲਟ ਮੈਨੂੰ ਪਤਾ ਲੱਗਾ, ਤੇ ਮੈਰਿਟ ਲਿਸਟ ਜਦੋਂ ਆਣੀ ਸੀ, ਉਦੋਂ ਮੈਨੂੰ ਸਕੂਲ ਤੋਂ ਬਾਅਦ ਹੀ ਪਤਾ ਲੱਗਾ।
ਜੀ।
ਲਾਈਕ ਮੈਂ ਸਕੂਲ ਤੋਂ ਆਈ ਹਾਂ ਤੇ ਮੈਸੇਜ ਆਇਆ ਹੋਇਆ ਸੀ, ਸਾਰੇ ਘਰ ਹੀ ਸੀ ਉਸ ਟਾਈਮ, ਮਤਲਬ ਫਿਰ ਮੈਂ ਸਾਰਿਆਂ ਨੂੰ ਦੱਸਿਆ, ਨਾਲ ਹੀ ਫੋਨ, ਲਾਈਕ ਫੋਨ ਤੇ ਫੋਨ, ਫੋਨ ਤੇ ਫੋਨ।
ਜੀ।
ਉਸ ਟਾਈਮ ਬਹੁਤ ਮੇਰੇ ਲਈ ਯਾਦਗਾਰ ਮੋਮੈਂਟ।
ਕਿਹਨਾਂ ਨੂੰ ਫੋਨ ਕੀਤਾ ਸੀ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਮੈਨੂੰ ਸਕੂਲ ਤੋਂ ਹੀ ਫੋਨ ਆਇਆ ਸੀ।
ਜੀ, ਨਹੀਂ, ਘਰ ਕਿਹਨਾਂ ਨੂੰ ਦੱਸਿਆ ਪਹਿਲਾਂ ਤੁਸੀਂ?
ਹਾਂਜੀ।
ਕਿਹਨਾਂ ਨੂੰ, ਪਾਪਾ ਨੂੰ ਫੋਨ ਕੀਤਾ, ਮੰਮਾ ਨੂੰ ਕੀਤਾ, ਕਿਹਨਾਂ ਨੂੰ ਦੱਸਿਆ?
ਨਹੀਂ, ਪਾਪਾ ਮੰਮਾ ਤਾਂ ਘਰ ਹੀ ਸੀ।
ਅੱਛਾ ਜੀ।
ਹਾਂਜੀ।
ਤੇ ਫਿਰ ਕਿੱਦਾਂ ਦਾ ਮਾਹੌਲ ਸਾਰਾ ਬਣਿਆ ਕਿ ਸਾਡੀ ਕੁੜੀ ਨੇ ਇੰਨੇ ਨੰਬਰ ਜਿਹੜੇ ਪ੍ਰਾਪਤ ਕੀਤੇ ਆ, ਸਾਡਾ ਨਾਮ ਰੋਸ਼ਨ ਕੀਤਾ, ਕਿਵੇਂ ਦਾ ਮਾਹੌਲ ਸਾਰਾ ਬਣਿਆ?
ਉਹ ਮੋਮੈਂਟ ਤਾਂ ਲਾਈਕ ਮੈਂ ਐਕਸਪਲੇਨ ਨਹੀਂ ਕਰ ਸਕਦੀ ਕਿ ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਮੈਂ ਉਹਦੇ ਲਈ ਵਰਡਸ ਹੀ ਹੈ ਨਹੀਂ ਗੇ।
ਜੀ।
ਉਹ ਮੋਮੈਂਟ ਮੇਰੇ ਲਈ ਸਭ ਤੋਂ ਜ਼ਿਆਦਾ ਯਾਦਗਾਰ ਹੈ ਇਸ ਮੇਰੀ ਲਾਈਫ ਦੇ ਵਿੱਚ ਕਿ ਮੈਨੂੰ ਅਚੀਵਮੈਂਟ ਇੰਨੀ ਵਧੀਆ ਮਿਲੀ ਕਿ ਲਾਈਕ ਮੈਂ ਮੈਂ ਆਪਣੇ ਪੇਰੈਂਟਸ ਦਾ, ਆਪਣੀ ਟੀਚਰਸ ਦਾ, ਆਪਣੇ ਸਕੂਲ ਦਾ, ਆਪਣੀ ਡਿਸਟ੍ਰਿਕਟ ਦਾ ਨਾਮ ਰੋਸ਼ਨ ਕੀਤਾ।
ਤੇ ਤੁਹਾਨੂੰ ਯਕੀਨ ਸੀਗਾ ਕਿ ਤੁਸੀਂ ਇੰਨੇ ਨੰਬਰ ਜਿਹੜੇ ਹਾਸਲ ਕਰ ਸਕਦੇ ਸੀ?
ਮੈਨੂੰ ਐਕਸਪੈਕਟ ਸੀ ਕਿ ਮੇਰੇ ਅਠਾਨਵੇਂ ਜਾਂ ਉਸ ਤੋਂ ਅਬਵ ਆ ਸਕਦੇ।
ਤੇ ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਬਹੁਤ ਜ਼ਿਆਦਾ ਵਧੀਆ।
ਤੇ ਫੈਮਿਲੀ ਦੇ ਵਿੱਚ ਕਿੰਨਾ ਸਪੋਰਟ ਤੁਹਾਨੂੰ ਹੁੰਦਾ ਵਾ? ਅਹ ਘਰ ਦਾ ਕੰਮ ਵੀ ਕਰਨਾ ਪੈਂਦਾ ਤੁਹਾਨੂੰ ਜਾਂ ਕਿੱਦਾਂ ਸਾਰਾ ਸ਼ਡਿਊਲ ਸੀਗਾ ਤੁਹਾਡਾ, ਕਿਵੇਂ ਪੜ੍ਹਦੇ ਸੀ ਸਾਰਾ, ਕਿਵੇਂ ਦਾ ਰੂਟੀਨ ਤੁਹਾਡਾ ਕੀ ਸੀਗਾ?
ਲ- ਮੈਂ ਘਰ ਦਾ ਕੰਮ ਨਹੀਂ ਕਰਦੀ, ਮੰਮਾ ਕਰਾਉਂਦੇ ਹੀ ਨਹੀਂਗੇ ਕਿ ਮੈਂ ਪੜ੍ਹਨਾ ਹੁੰਦਾ ਤੇ ਸਕੂਲ ਤੋਂ ਆ ਕੇ ਡਾਇਰੈਕਟ ਮੈਂ ਮਤਲਬ ਵਨ ਆਰ ਤਾਂ ਚਾਹੀਦਾ ਹੁੰਦਾ, ਚਲੋ ਖਾਣਾ ਪੀਣਾ ਹੁੰਦਾ ਨਾ।
ਜੀ ਜੀ।
ਉਸ ਤੋਂ ਬਾਅਦ ਮੈਂ ਹੋਮਵਰਕ ਕਰਦੀ ਹਾਂ ਕਿਉਂਕਿ ਹੋਮਵਰਕ ਜਦ ਕੀਤਾ ਹੋਊਗਾ ਤਾਂ ਹੀ ਪੜਾਂਗੇ। ਉਸ ਤੋਂ ਬਾਅਦ ਲਾਈਕ ਬ੍ਰੇਕ ਲੈਂਦੀ ਹਾਂ, ਉਸ ਤੋਂ ਬਾਅਦ ਫਿਰ ਪੜ੍ਹਨਾ ਸਟਾਰਟ ਕਰ ਦਿੰਦੀ ਹਾਂ। ਲਾਈਕ ਫਿਰ ਡਿਨਰ ਦਾ ਟਾਈਮ ਹੋ ਜਾਂਦਾ, ਡਿਨਰ ਤੋਂ ਬਾਅਦ ਵੀ ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ ਪੜ੍ਹ।
ਤੇ ਮੈਂ ਅ, ਗੱਲ ਕਰਦੇ ਹਾਂ ਕਿ ਹਰ ਸਕੂਲ ਦੇ ਵਿੱਚ ਇੱਕ ਆਪਣਾ ਫੇਵਰਟ ਟੀਚਰ ਹੁੰਦਾ ਵਾ, ਤੁਹਾਡਾ ਕੌਣ ਆ ਉੱਥੇ?
ਸਾਰੇ ਟੀਚਰਸ ਫੇਵਰੇਟ ਨੇ।
ਨਹੀਂ, ਕੋਈ ਐਸਾ ਨਹੀਂ ਹੁੰਦਾ ਜਿਹੜਾ ਖਾਸ ਹੁੰਦਾ ਕੋਈ ਵਿੱਚ?
ਮੈਂ ਕਿਸੇ ਸਪੈਸੀਫਿਕ ਦਾ ਨਾਮ ਨਹੀਂ ਲੈਣਾ ਚਾਹੁੰਦੀ।
ਜੀ।
ਹਾਂਜੀ।
ਤੇ ਟੀਚਰਾਂ ਵੱਲੋਂ ਕਿੰਨਾ ਕੁ ਸਪੋਰਟ ਆ, ਕਿੰਨੀ ਕੁ ਤੁਹਾਡੀ ਜਿਹੜੀ ਹੈਲਪ ਕਰਦੇ ਆ?
ਬਹੁਤ ਜ਼ਿਆਦਾ ਹੈਲਪ ਕਰਦੇ ਹੋ। ਕਹਿੰਦੇ ਕੋਈ ਵੀ ਡਾਊਟ ਹੋਵੇ ਮੇਰੇ ਕੋਲੇ ਚਾਹੇ ਫੋਨ ਕਰੋ, ਮੈਸੇਜ ਕਰੋ, ਐਜ਼ you ਵਿਸ਼। ਕਹਿੰਦੇ ਮਤਲਬ ਐਟ ਐਨੀ ਟਾਈਮ ਅਸੀਂ ਤੁਹਾਡੇ ਲਈ ਮਤਲਬ ਪ੍ਰੈਜ਼ੈਂਟ।
ਅ, ਜਿਸ ਤਰ੍ਹਾਂ ਮੈਮ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਲੜਕੀਆਂ ਜ਼ਿਆਦਾ ਇੰਸਟਾਗ੍ਰਾਮ 'ਤੇ ਬੜੀਆਂ ਰੀਲਾਂ ਵਗੈਰਾ ਬਣਾਉਂਦੀਆਂ ਵਾ, ਜ਼ਿਆਦਾ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਐਕਟੀਵਿਟੀ ਹੁੰਦੀ ਉਹਨਾਂ ਦੀ, ਕੀ ਤੁਹਾਨੂੰ ਸ਼ੌਂਕ ਹੈ ਇੱਦਾਂ ਦਾ ਕੋਈ?
ਨਹੀਂ, ਮੈਂ ਮੈਂ ਸਿਰਫ YouTube ਤੇ just one shot lectures attend ਕਰਨ ਦੇ ਲਈ ਯੂਜ਼ ਕੀਤਾ। ਬਾਕੀ
ਤੇ ਉਹਨਾਂ ਕੁੜੀਆਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਪਣਾ ਸੋਸ਼ਲ ਮੀਡੀਆ 'ਤੇ ਰੀਲਾਂ ਬਣਾਉਂਦੇ ਆ ਜਾਂ ਆਪਣਾ ਟਾਈਮ ਖਰਾਬ ਕਰਦੇ, ਉਹਨਾਂ ਵਾਸਤੇ ਕੀ ਤੁਸੀਂ ਇੱਦਾਂ ਦਾ ਕੁਛ ਕਹਿਣਾ ਚਾਹੁੰਦੇ ਹੋ?
ਉਹਨਾਂ ਲਈ ਤਾਂ ਬਸ ਇੱਦਾਂ ਹੀ ਆ ਕਿ ਮਤਲਬ ਦੇਖੋ, ਪੜ੍ਹ ਕੇ ਕੁਛ ਆਪਾਂ ਕਰ ਸਕਦੇ ਹਾਂ, ਪੜ੍ਹ ਕੇ ਕੁਛ ਅਚੀਵ ਕਰ ਸਕਦੇ ਹਾਂ। ਅਦਰਵਾਈਜ਼ ਤਾਂ ਆਪਾਂ ਰੀਲਸ ਵਗੈਰਾ ਦੇਖਦੇ ਵੀ ਆ, ਬਣਾਉਂਦੇ ਵੀ ਆ ਬਹੁਤ ਸਾਰੇ, ਤੇ ਲਾਈਕ ਇਹਨਾਂ ਨੇ ਕੁਛ ਨਹੀਂ ਦੇਣਾ ਗਾ। ਜਦ ਆਪਾਂ ਪੜਾਂਗੇ, ਕਿਸੇ ਮਤਲਬ ਪੋਜੀਸ਼ਨ ਤੇ ਪਹੁੰਚਾਂਗੇ, ਤਾਂ ਉਹ ਮੋਮੈਂਟ ਐਡਾ ਵੱਡਾ ਹੋਊਗਾ ਕਿ ਲਾਈਕ ਇਹ ਰੀਲਸ ਵਗੈਰਾ ਸਭ ਪਿੱਛੇ ਰਹਿ ਜਾਣ।
ਜੀ। ਤੇ ਅ, ਕੀ ਬਣਨਾ ਚਾਹੁੰਦੇ ਹੋ ਅੱਗੇ, ਕੀ ਕਰਨਾ ਚਾਹੁੰਦੇ ਹੋ ਅੱਗੇ, ਕੀ ਸੋਚਿਆ ਤੁਸੀਂ ਸਾਰਾ ਕੁਛ?
ਹਾਂਜੀ, ਡਾਕਟਰ।
ਡਾਕਟਰ ਬਣਨਾ, ਕੀ ਸੇਵਾ ਕਰਨਾ ਚਾਹੁੰਦੇ ਹੋ ਲੋਕਾਂ ਦੀ?
ਹਾਂਜੀ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਡਾਕਟਰ ਲਾਈਨ ਦੇ ਵਿੱਚ ਵੀ ਜ਼ਿਆਦਾ ਵਾ, ਅ, ਸਿਰਫ ਪੈਸੇ ਨਾਲ ਮਤਲਬ ਹੁੰਦਾ ਉਹਨਾਂ ਨੂੰ ਇਲਾਜ ਕਰਨ ਵਾਸਤੇ। ਤੁਸੀਂ ਇੱਦਾਂ ਦਾ ਸੋਚਿਆ ਕੁਛ ਕਿ ਆਪਾਂ ਲੋਕਾਂ ਦੀ ਫ੍ਰੀ ਦੇ ਵਿੱਚ ਜਾਂ ਕੁਛ ਐਸਾ ਹੋ ਗਿਆ ਹੈਲਪ ਕਰਨੀ ਹੈ?
ਹਾਂਜੀ, ਆਫ ਕੋਰਸ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਬਾਕੀ ਲੋਕਾਂ ਨੂੰ ਜਿਹੜੇ ਸਟੂਡੈਂਟ ਆ, ਕੁੜੀਆਂ, ਉਹਨਾਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਪੜ੍ਹਨਾ ਚਾਹੀਦਾ?
ਲਾਈਕ ਰੈਗੂਲਰ ਸਟੱਡੀ ਕਰੋਗੇ ਤਾਂ ਲੱਗਣਾ ਹੀ ਨਹੀਂ, ਮਤਲਬ ਸਟੱਡੀ ਨਾਲ ਫਰੈਂਡ ਨਹੀਂ ਹੋਣਾ ਪੈਂਦਾ, ਬਹੁਤ ਜ਼ਿਆਦਾ ਫਰੈਂਡਲੀ ਹੋਣਾ ਪੈਂਦਾ ਕਿ ਉਹ ਮਤਲਬ ਇੰਨੇ ਇੰਜੋਇਮੈਂਟ ਕਰਕੇ ਪੜ੍ਹੋ, ਕਿਉਂਕਿ ਲਾਈਕ ਆਪਾਂ YouTube ਵਗੈਰਾ ਚਲਾਉਂਦੇ ਹਾਂ, ਉਹਦੇ ਤੇ ਲੈਕਚਰਸ ਹੁੰਦੇ ਆ, ਉਹ ਆਪਣਾ ਐਂਟਰਟੇਨਮੈਂਟ ਵੀ ਕਰਦੇ ਆ। ਲਾਈਕ ਆਪਾਂ ਨੂੰ ਹੁੰਦਾ ਨਾ ਕਿ ਫੋਨ ਤੋਂ ਕੋਈ ਚੀਜ਼ ਦੇਖੀਏ, ਜਦੋਂ ਆਪਾਂ ਲੈਕਚਰਸ ਦੇਖਦੇ ਹਾਂ ਨਾਲ ਨਾਲ ਸਟੱਡੀ ਵੀ ਹੁੰਦੀ ਹੈ ਤੇ ਨਾਲ ਨਾਲ ਐਂਟਰਟੇਨਮੈਂਟ ਵੀ ਹੁੰਦੀ।
ਤੇ ਹੋਰ ਕੀ ਤੁਹਾਡੀ ਹੋਬੀ ਕੀ ਹੈ ਤੁਹਾਡੀ?
ਬੈਡਮਿੰਟਨ।
ਬੈਡਮਿੰਟਨ। ਤੇ ਫੈਮਿਲੀ ਦਾ ਕਿੱਦਾਂ ਤੁਹਾਡੇ ਨਾਲ ਸਪੋਰਟ ਕਰ ਰਹੇ ਫੈਮਿਲੀ ਸਾਰੇ ਕੀ?
ਬਹੁਤ ਜ਼ਿਆਦਾ।
ਆਵਾਜ਼ ਆ ਰਹੀ ਹੈ ਨਾ?
ਮੈਮ, ਇੰਨੇ ਵਧੀਆ ਤੁਸੀਂ ਨੰਬਰ ਹਾਸਲ ਕੀਤੇ ਆ, ਕੋਈ ਟਿਊਸ਼ਨ ਵਗੈਰਾ ਵੀ ਰੱਖੀ ਤੁਸੀਂ?
ਨਹੀਂ, ਵਿਦਆਊਟ ਐਨੀ ਟਿਊਸ਼ਨ ਮੈਂ ਸੈਲਫ ਸਟੱਡੀ ਕਰਕੇ ਤੇ ਆਪਣੇ ਟੀਚਰਸ ਦੀ ਹੈਲਪ ਦੇ ਨਾਲ ਅ, ਇਹ ਰੈਂਕ ਹਾਸਲ ਕੀਤਾ।
ਮੈਮ, ਮੈਂ ਸੁਣਿਆ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਹੋ, ਕਿ ਅਕਸਰ ਆਪਾਂ ਸੁਣਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਜ਼ਿਆਦਾ ਨਹੀਂ ਹੁੰਦੀ, ਪਰ ਮੈਨੂੰ ਬੜਾ ਇੱਕ ਵਧੀਆ ਲੱਗ ਰਿਹਾ ਕਿ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਇੰਨੇ ਵਧੀਆ ਨੰਬਰ ਹਾਸਲ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਲਾਈਕ ਅੱਜ ਕੱਲ੍ਹ ਕੀ ਕਹਿ ਰਹੇ ਨੇ ਕਿ ਸਰਕਾਰੀ ਸਕੂਲ ਦੇ ਵਿੱਚ ਸਟੱਡੀ ਨਹੀਂ ਹੈ, ਕਿ ਪ੍ਰਾਈਵੇਟ ਦੇ ਵਿੱਚ ਜ਼ਿਆਦਾ ਹੈ, ਬਟ ਅੱਜ ਕੱਲ੍ਹ ਇੰਨੇ ਮਤਲਬ ਐਜੂਕੇਟਿਡ ਟੀਚਰਸ ਸਰਕਾਰੀ ਸਕੂਲ ਦੇ ਵਿੱਚ ਨੇ, I think ਓਨੇ ਪ੍ਰਾਈਵੇਟ ਦੇ ਵਿੱਚ ਵੀ ਨਹੀਂ ਹੋਣੇ, ਤੇ ਉਹ ਇੰਨਾ ਵਧੀਆ ਪੜ੍ਹਾ ਰਹੇ ਨੇ ਕਿ ਇਸ ਕਰਕੇ ਮੈਂ ਅੱਜ ਇਸ ਰੈਂਕ ਤੇ ਹਾਂ।
ਮੈਮ, ਕੀ ਤੁਹਾਡਾ ਸਾਰਾ ਸ਼ਡਿਊਲ ਆ? ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਤੁਸੀਂ ਸਕੂਲ ਜਾਂਦੇ ਹੋ, ਦੱਸੋ ਸਾਨੂੰ।
ਸਕੂਲ ਮੈਂ ਜਿੱਦਾਂ ਹੁਣ ਲਾਈਕ ਸਕੂਲ ਅਗਰ ਅੱਠ ਵਜੇ ਆਇਆ ਤਾਂ ਮੈਨੂੰ ਉਸ ਹਿਸਾਬ ਨਾਲ ਦੋ ਘੰਟੇ ਪਹਿਲਾਂ ਉੱਠਣਾ ਪੈਂਦਾ।
ਜੀ।
ਉਹ ਸਾਰੀ ਮੈਂ ਰੂਟੀਨ ਆਪਣੀ ਫੋਲੋ ਕਰਕੇ ਸਕੂਲ ਤੋਂ ਆ ਕੇ ਉਸ ਤੋਂ ਬਾਅਦ ਲਾਈਕ ਕੀ ਕਰਦੀ ਹਾਂ, ਲਿਟਲ ਬ੍ਰੇਕ, ਉਸ ਤੋਂ ਬਾਅਦ ਮੈਂ ਹੋਮਵਰਕ ਕਰਦੀ ਹਾਂ। ਹੋਮਵਰਕ ਕਰਨ ਤੋਂ ਬਾਅਦ ਲਾਈਕ ਉਹਨੂੰ ਸਟੱਡੀ ਕਰਨਾ ਕਿ ਟੀਚਰਸ ਨੇ ਜੋ ਦਿੱਤਾ ਕਿ ਉਹ ਨਾਲੋਂ ਨਾਲ ਕਵਰ ਹੋ ਜਾਵੇ, ਕਿ ਮੈਨੂੰ ਮਤਲਬ ਬਾਅਦ 'ਚ ਨਾ ਰਵੇ ਕਿ ਕੱਲ੍ਹ 'ਤੇ ਰਹਿ ਜਾਵੇ ਜਾਂ ਕਿੱਦਾਂ। ਮੈਨੂੰ ਜਿੰਨਾ ਟਾਈਮ ਲੱਗਦਾ, ਲਾਈਕ ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਮੈਂ ਉਨੀ ਕੋਸ਼ਿਸ਼ ਕਰਦੀ ਕਿ ਇੱਕ ਦਿਨ ਦੇ ਵਿੱਚ ਜਿੰਨਾ ਕਰਵਾਇਆ ਉਨਾ ਕਵਰ ਹੋ ਜਾਵੇ।
ਕਿ ਮੈਮ, ਸਟੱਡੀ ਕਰਨ ਤੋਂ ਬਾਅਦ ਕੋਈ ਤੁਹਾਡਾ ਕੋਈ ਹੁੰਦਾ ਨਹੀਂ ਕਿ ਮੈਂ ਟੀ ਵੀ ਦੇਖ ਲਵਾਂ ਜਾਂ ਕੋਈ ਮੂਵੀ ਦੇਖ ਲਵਾਂ ਜਾਂ Song ਸੁਣ ਲਵਾਂ? ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਾਫੀ।
ਹਾਂਜੀ, ਮੈਂ ਸਭ ਕੁਝ ਕਰਦੀ ਹਾਂ। ਲਾਈਕ ਇੱਦਾਂ ਕਹਿੰਦੇ ਨਾ ਕਿ ਟੋਪਰਸ ਟੀਵੀ ਨਹੀਂ ਦੇਖਦੇ, ਮੋਬਾਈਲ ਨਹੀਂ ਚਲਾਉਂਦੇ, ਮੈਂ ਤਾਂ ਸਭ ਕੁਝ ਕਰਦੀ ਹਾਂ।
ਠੀਕ ਹੈ।
ਹਾਂਜੀ।
ਤੇ ਬਹੁਤ ਵਧੀਆ, ਇੱਕ ਸਾਨੂੰ ਵੀ ਇੱਕ ਫਕਰ ਮਹਿਸੂਸ ਹੋ ਰਿਹਾ ਵਾ ਕਿ ਇੱਕ ਸਾਡੀ ਧੀ ਨੇ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਐਡਾ ਵੱਡਾ ਜਿਹੜਾ ਮੁਕਾਮ ਹਾਸਿਲ ਕੀਤਾ। ਆਪਾਂ ਅਕਸਰ ਸੁਣਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਪਰ ਇਸ ਲੜਕੀ ਨੇ ਜੋ ਕਰਕੇ ਦਿਖਾਇਆ, ਇੱਕ ਬਹੁਤ ਵਧੀਆ ਆਪਣੇ ਮਾਪੇ ਦਾ ਜਿਹੜਾ ਨਾਮ ਰੋਸ਼ਨ ਕੀਤਾ। ਅੱਜ ਸਾਨੂੰ ਵੀ ਬੜਾ ਫਕਰ ਹੋ ਰਿਹਾ ਕਿ ਅਸੀਂ ਬਾਕੀ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਇੱਕ ਵਧੀਆ ਪੜ੍ਹਾਈ ਹੁੰਦੀ ਹੈ, ਕਿ ਤੁਸੀਂ ਪੜ੍ਹਨ ਵਾਲੇ ਬੱਚੇ ਹੋਣੇ ਚਾਹੀਦੇ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਚੈਨਲ ਨੂੰ Like ਕਰੋ, ਸ਼ੇਅਰ ਕਰੋ ਤੇ ਇਸ ਲੜਕੀ ਨੂੰ ਹੌਸਲਾ ਜ਼ਰੂਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਤੁਹਾਡੀ ਧੀ ਨੇ ਐਡਾ ਵੱਡਾ ਜਿਹੜਾ ਮੁਕਾਮ ਹਾਸਲ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ, ਮੇਰੀ ਬੇਟੀ ਨੇ ਜੋ ਅੱਜ ਸਾਨੂੰ ਇਸ ਮੁਕਾਮ 'ਤੇ ਪਹੁੰਚਾਇਆ, ਮੇਰੀ ਬੇਟੀ ਖੁਦ ਸਟੱਡੀ ਇੰਨੀ ਕਰਕੇ ਇਸ ਮੁਕਾਮ 'ਤੇ ਪਹੁੰਚੀ ਆ। ਗੁੱਡ ਲੱਕ ਹੈ ਮੇਰੀ ਬੱਚੀ ਇਸ ਟਾਈਮ।
ਤੇ ਬੇਟੀ ਦਾ ਘਰ ਦਾ ਕੰਮ ਵਗੈਰਾ ਵੀ ਕਰਦੀ?
ਨਹੀਂ ਸਰ, ਮੈਂ ਕੰਮ ਨਹੀਂ ਇਹਨਾਂ ਨੂੰ ਲਗਾਉਂਦੀ ਹੈਗੀ। ਮੈਂ ਕਹੂੰਗੀ ਜਿੰਨੀ ਸਟੱਡੀ ਹੁੰਦੀ ਤੇਰੇ ਕੋਲ ਉਹ ਕਰ ਤੂੰ। ਹਾਂਜੀ।
ਬਹੁਤ ਵਧੀਆ ਇੱਕ ਉਪਰਾਲਾ ਵਾ ਤੁਹਾਡੇ ਵੱਲੋਂ ਵੀ ਇੱਕ। ਬਾਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਬਾਕੀ ਜਿਹੜੇ ਮਾਪੇ ਆ, ਪੇਰੈਂਟਸ ਆ, ਉਹਨਾਂ ਨੂੰ ਇੱਦਾਂ ਦਾ ਕੋਈ ਮੈਸੇਜ ਦੇਣਾ ਚਾਹੁੰਦੇ ਕਿ ਆਪਣੇ ਧੀਆਂ ਨੂੰ ਹੋਰ ਪੜ੍ਹਾਓ?
ਹਾਂਜੀ ਸਰ, ਮੈਂ ਮੈਸੇਜ ਦੇਣਾ ਚਾਹੂੰਗੀ ਤੇ ਵੈਸੇ ਬੱਚਿਆਂ ਨੂੰ ਅੱਜ ਕੱਲ੍ਹ ਜਿੰਨਾ ਪੜ੍ਹਾ ਹੁੰਦਾ ਉਨਾ ਪੜ੍ਹਾਵੋ ਅਤੇ ਇਸ ਮੁਕਾਮ 'ਤੇ ਪਾਓ ਚਾਹੋ ਵੀ ਉਹ ਕੱਲ੍ਹ ਨੂੰ ਕਿਸੇ ਦੇ ਮੂਹਰੇ ਹੱਥ ਨਾ ਉਹਨਾਂ ਨੂੰ ਕਰਨਾ ਪਵੇ ਕੁਛ ਵੀ, ਅਤੇ ਆਪਣੇ ਮੁਕਾਮ 'ਤੇ ਖੁਦ ਪਹੁੰਚਣ। ਉਹਨਾਂ ਨੂੰ ਬੇਟੀਆਂ ਨੂੰ ਪੜ੍ਹ ਲਿਖਾ ਕੇ ਇੰਨਾ ਬਣਾਓ ਕਾਬਿਲ।
ਹੁਣ ਤੁਹਾਨੂੰ ਪਤਾ ਵਾ ਹਰ ਇੱਕ ਪੇਰੈਂਟਸ ਪਹਿਲਾਂ ਆਪਣੇ ਬੇਟਿਆਂ ਵੱਲ ਜ਼ਿਆਦਾ ਧਿਆਨ ਦਿੰਦੇ ਸੀਗੇ ਕਿ ਆਪਣੇ ਉਹਨਾਂ ਨੂੰ, ਪਰ ਅੱਜ ਕੱਲ੍ਹ ਜ਼ਿਆਦਾ ਕੁੜੀਆਂ ਨਾਮ ਰੋਸ਼ਨ ਕਰ ਰਹੀਆਂ ਮਾਪਿਆਂ ਦਾ।
ਹਾਂਜੀ ਹਾਂਜੀ ਹਾਂਜੀ, ਬੇਟੇ ਵੀ ਆ, ਪਰ ਬੇਟਿਆਂ ਨਾਲੋਂ ਸਾਡੀ ਇਸ ਟਾਈਮ ਬੇਟੀ ਨੇ ਸਾਨੂੰ ਜ਼ਿਆਦਾ ਕੀਤਾ ਆ।
ਭਾਈ, ਕੀ ਕਹਿਣਾ ਚਾਹੁੰਦੇ ਹੋ? ਕੁੜੀ ਨੇ ਅੱਜ ਐਡਾ ਵੱਡਾ ਮੁਕਾਮ ਹਾਸਿਲ ਕੀਤਾ ਵਾ, ਕੋਈ ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਇਹਨਾਂ ਨੂੰ, ਪੂਰੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਹਾਂ ਕਿ ਬੇਟੀ ਨੇ ਆਪਣੇ ਮਾਪੇ ਦਾ ਨਾਂ ਰੌਸ਼ਨ ਕੀਤਾ ਆ। ਪੂਰੇ ਜ਼ਿਲ੍ਹੇ ਚੋਂ ਫਸਟ ਆਈ ਹੈ ਕੁੜੀ ਤੇ then Punjab ਵਿੱਚੋਂ ਫਿਫਥ ਪੋਜੀਸ਼ਨ ਤੇ ਆਈ ਆ। ਤੇ ਇਹਨੂੰ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੈਸਿਕਾ ਤੈਨੂੰ, ਠੀਕ ਹੈ। ਇਸ ਤਰ੍ਹਾਂ ਹੀ ਆਪਣਾ ਮੋਮੈਂਟਮ ਬਣਾ ਕੇ ਰੱਖਣਾ ਆ, ਅੱਗੇ ਪੜ੍ਹਨਾ ਆ, ਪਲੱਸ ਟੂ ਕਰਨੀ ਆ, ਉਸ ਤੋਂ ਬਾਅਦ ਜੋ ਤੇਰਾ ਏਮ ਹੈ ਕਿ ਡਾਕਟਰ ਬਣਨਾ ਚਾਹੁੰਦੀ ਆ ਤੂੰ, ਤੇ ਤੇਰੇ ਮਾਪੇ ਤੈਨੂੰ ਪੂਰੀ ਹੈਲਪ ਕਰੂਗੇ ਇਸ ਚੀਜ਼ ਦੇ ਵਿੱਚ ਕਿ ਤੂੰ ਅੱਜ ਆਪਣਾ ਮੁਕਾਮ ਹਾਸਲ ਕਰ ਸਕੇ।
ਅਸੀਂ ਸੁਣਿਆ ਵਾ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਪਰ ਸਰ, ਉਹ ਉਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਆ, ਥੋੜਾ ਮਾਈਂਡ ਸੈਟ ਹੈ ਲੋਕਾਂ ਦਾ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੁੰਦੀ ਹੈਗੀ, ਪਰ ਇਹਦੇ ਵਿੱਚ ਇਹ ਹੈਗਾ ਕਿ ਅੱਜ ਦੀ ਸਰਕਾਰ ਨੇ ਵੀ ਉਪਰਾਲਾ ਕੀਤਾ ਆ ਕਿ ਸਕੂਲਾਂ ਨੂੰ ਬਹੁਤ ਬਿਹਤਰ ਬਣਾਇਆ ਹੋਇਆ ਆ, ਟੀਚਰਸ ਵਧੀਆ ਹੈਗੇ ਨੇ ਔਰ ਵਧੀਆ ਐਜੂਕੇਸ਼ਨ ਦਿੰਦੇ ਹੈਗੇ ਆ ਬੱਚਿਆਂ ਨੂੰ, ਤੇ ਬੱਚਾ ਅੱਜ ਤੁਹਾਡੇ ਸਾਹਮਣੇ ਉਦਾਹਰਨ ਤੌਰ ਤੇ ਬੈਠਾ ਹੋਇਆ ਆ, ਬਹੁਤ ਵਧੀਆ ਪੜ੍ਹਾਈ ਕਰਕੇ ਅੱਜ ਉਹਨੇ ਇੰਨੇ ਮਾਰਕਸ ਪ੍ਰਾਪਤ ਕੀਤੇ ਆ। ਇਹ ਸਾਰੀ ਦੇਣ ਸਰਕਾਰੀ ਸਕੂਲ ਦੀ ਹੈਗੀ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਮਾਪਿਆਂ ਨੂੰ ਜਿਹੜੇ ਮੁੰਡਿਆਂ ਨੂੰ ਪਹਿਲ ਦੇ ਕੇ ਤੇ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਆ, ਕਿ ਕੁੜੀਆਂ ਬਾਰੇ ਇਹ ਸੋਚਦੇ ਕਿ ਚਲੋ ਉਹਨਾਂ ਨੇ ਵਿਆਹ ਕਰਾ ਕੇ ਆਪਣੇ ਘਰੇ ਜਾਣਾ, ਉਹਨਾਂ ਨੂੰ ਘੱਟ ਪੜ੍ਹਾਉਂਦੇ ਆ?
ਦੇਖੋ ਜੀ, ਉਹਦੇ ਵਿੱਚ ਇਹ ਹੈਗਾ ਕਿ ਪਹਿਲੋਂ ਸੀਗੀ ਕਿ ਹਰ ਇੱਕ ਘਰ ਦੇ ਵਿੱਚ ਕੀ ਹੁੰਦਾ ਕਿ ਬੇਟੀ ਨੂੰ ਪਿੱਛੇ ਰੱਖਣਾ, ਬੇਟੇ ਨੂੰ ਅੱਗੇ ਰੱਖਣਾ, ਬੇਟੇ ਨੂੰ ਪੜ੍ਹਾਓ, ਬੇਟਾ ਆਹ ਕਰੇਗਾ, ਬੇਟਾ ਉਹ ਕਰੇਗਾ। ਬਟ ਅੱਜ ਦੀ ਡੇਟ 'ਚ ਬੇਟਾ ਔਰ ਬੇਟੀ ਬਰਾਬਰ ਹੈਗੇ ਨੇ। ਜੇ ਮੈਂ ਅੱਜ ਗੱਲ ਕਰਾਂ, ਬੇਟੀ ਬੇਟੇ ਨਾਲੋਂ ਜ਼ਿਆਦਾ ਹੈਗੀ ਆ। ਤੁਸੀਂ ਬੇਟੀ ਨੂੰ ਵੱਧ ਤੋਂ ਵੱਧ ਪੜ੍ਹਾਓ ਕਿ ਉਹ ਆਪਣੇ ਸੈਲਫ ਸਟੈਂਡ ਹੋ ਸਕੇ ਤੇ ਆਪਣੇ ਮਾਪੇ ਦਾ ਨਾਂ ਰੌਸ਼ਨ ਕਰ ਸਕੇ।